ਪਟਿਆਲਾ ਦੀ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨੇ ਦੱਸਿਆ ਕਿ ਪੰਜਾਬ ਸਰਕਾਰ ਦੀ ਰਾਜ ਨੂੰ ਭੀਖ ਤੋਂ ਮੁਕਤ ਕਰਨ ਲਈ ਚਲਾਈ ਗਈ ਮੁਹਿੰਮ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਟੀਮਾਂ ਤੇ ਟਾਸਕ ਫੋਰਸ ਵੱਲੋਂ ਪਟਿਆਲਾ ਜ਼ਿਲ੍ਹੇ ਵਿੱਚੋਂ ਵੱਖ-ਵੱਖ ਥਾਵਾਂ ਤੇ ਭੀਖ ਮੰਗਦੇ 19 ਬੱਚੇ ਬਚਾਏ ਗਏ। ਉਹਨਾਂ ਦੱਸਿਆ ਕਿ ਬਾਲ ਭਿੱਖਿਆ ਦੀ ਭਿਆਨਕ ਸਮੱਸਿਆ ਦੇ ਖਾਤਮੇ ਲਈ ਜ਼ਿਲ੍ਹਾ ਪ੍ਰਸ਼ਾਸਨ ਦ੍ਰਿੜ ਸੰਕਲਪ ਹੈ, ਜਿਸ ਲਈ ਲਗਾਏ ਗਏ ਨੋਡਲ ਅਫਸਰ ਦੀ ਦੇਖਰੇਖ ਹੇਠ ਜ਼ਿਲ੍ਹੇ ਭਰ ਵਿੱਚ ਛਾਪੇਮਾਰੀ ਕੀਤੀ ਜਾਵੇਗੀ।
ਮੈਮ, ਅੱਜ ਰੇਡਸ ਹੋਈਆਂ ਨੇ,
ਜੀ ਮੈਮ, ਅੱਜ ਬੱਚੇ ਨੂੰ
ਅੱਜ ਅਸੀਂ ਸਵੇਰ ਤੋਂ ਜਿਹੜੀਆਂ ਰੇਡਸ ਹੈਗੀਆਂ ਨੇ ਉਹ ਕਰ ਰਹੇ ਹਾਂ। ਸਵੇਰ ਤੋਂ ਡਿਸਟ੍ਰਿਕਟ ਪਟਿਆਲਾ ਵਿੱਚ ਅਸੀਂ 19 ਬੱਚਿਆਂ ਨੂੰ ਰੈਸਕਿਊ ਕਰਤਾ। ਉਸ ਤੋਂ ਬਾਅਦ ਉਹਨਾਂ ਦਾ ਮੈਡੀਕਲ ਕਰਾ ਕੇ ਹੁਣ ਉਹ ਜਿਹੜਾ SOS home Rajpura ਹੈਗਾ, ਉੱਥੇ ਉਹਨਾਂ ਨੂੰ ਭੇਜਿਆ ਗਿਆ ਹੈਗਾ।
ਕਿੰਨੇ ਬੱਚੇ ਇਸ
19, 19।
ਮੈਮ, ਲੱਗਦਾ ਹੈ ਕਿ ਲੋਕਲ ਸੀਗੇ ਜਾਂ ਇਹ ਆਊਟ ਆਫ ਸਟੇਟਸ ਤੋਂ ਵੀ ਬੱਚੇ ਜਿਹੜੇ ਸੀਗੇ ਜੀ?
ਆਊਟ ਆਫ ਸਟੇਟ ਵੀ ਸੀਗੇ ਤੇ ਉੱਥੋਂ ਦੇ ਬੱਚੇ ਜਿਹੜੇ ਹੈਗੇ ਉਹ ਅਸੀਂ CWC ਦੇ ਅੱਗੇ ਪੇਸ਼ ਕਰਕੇ ਫਿਰ ਉਹਨਾਂ ਦਾ ਮੈਡੀਕਲ ਕਰਾ ਕੇ ਤੇ ਹੁਣ ਅਸੀਂ ਰਾਜਪੁਰਾ ਹੋਮ 'ਚ ਭੇਜ ਦਿੱਤਾ ਹੈ।
ਕੋਈ ਆਧਾਰ ਕਾਰਡ ਵਗੈਰਾ ਇਹਨਾਂ ਦੇ ਕੋਲੋਂ ਮਿਲੇ ਨੇ? ਕੋਈ ਆਇਡੈਂਟੀਟੀਜ਼ ਮਿਲੀਆਂ ਨੇ? ਕੀ ਹੈ?
ਜਿਨ੍ਹਾਂ ਤੋਂ ਮਿਲ ਗਈਆਂ ਮੈਮ, ਉਹਨਾਂ ਨੂੰ ਆਪਾਂ ਛੱਡ ਰਹੇ ਹਾਂ, ਜੇ ਨਹੀਂ ਹੈ ਤਾਂ ਕੋਈ ਆਪਾਂ ਹੁਣ।
ਹਾਂ, ਜਿਨ੍ਹਾਂ ਦੇ ਆਧਾਰ ਕਾਰਡ ਜਾਂ ਆਇਡੈਂਟੀਟੀ ਮਿਲ ਗਈ ਹੈ, ਉਹਨਾਂ ਨੂੰ ਅਸੀਂ ਫਿਰ ਸਬੂਤ ਲੈ ਕੇ ਛੱਡ ਦਿੱਤਾ ਗਿਆ ਹੈ। ਜਿਨ੍ਹਾਂ ਦਾ ਨਹੀਂ ਮਿਲਿਆ, ਉਹਨਾਂ ਨੂੰ ਫਿਰ ਅਸੀਂ ਰੱਖ ਲਿਆ।
ਨਹੀਂ, ਇਹ ਆਧਾਰ ਕਾਰਡ ਚੈੱਕ ਕੀਤੇ ਗਏ ਨੇ, ਕਿਹੜੇ ਸਟੇਟ ਦੇ ਨੇ, ਉਹ ਪਟਿਆਲਾ ਦੇ ਨੇ?
ਬਿਲਕੁਲ ਬਿਲਕੁਲ, ਆਧਾਰ ਕਾਰਡ ਸਾਰੇ ਚੈੱਕ ਕੀਤੇ ਗਏ ਨੇ।
ਹਾਂਜੀ, ਸਾਰੇ ਆਧਾਰ ਕਾਰਡ ਚੈੱਕ ਕੀਤੇ ਗਏ ਆ ਜੀ।
DPO ਸਾਹਿਬ ਇੱਕ ਵਾਰ ਦੱਸ ਦੇਣਗੇ।
ਇੱਕ ਮਿੰਟ, ਇੱਕ ਮਿੰਟ,
ਜੇ ਇੱਦਾਂ ਪ੍ਰਦੀਪ ਸਿੰਘ ਗਿੱਲ ਜੀ, DPO Patiala.
ਭਾਈ ਵਿੱਚ ਜੀ।
ਹਾਂਜੀ,
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿੰਨੇ ਕੁ ਰੈਸਕਿਊ ਕਰੇ ਨੇ ਤੇ ਇਹਨਾਂ ਦਾ ਮਤਲਬ ਕਿ ਆਇਡੈਂਟੀਫਿਕੇਸ਼ਨ ਦੇਖਣ ਨੂੰ ਮਿਲੀ ਸੀ?
ਅੱਜ ਟੋਟਲ 19 ਬੱਚੇ ਰੈਸਕਿਊ ਕੀਤੇ ਗਏ ਆ ਜੀ। ਇਹਨਾਂ ਦੀ ਆਇਡੈਂਟੀਟੀ ਇਹਨਾਂ ਦੇ ਪੇਰੈਂਟਸ ਬੁਲਾ ਕੇ ਅਸੀਂ ਦੇਖ ਰਹੇ ਹਾਂ। ਜੇ ਉਹਨਾਂ ਕੋਈ ਸਬੂਤ ਆਪਣਾ ਸਕੂਲ ਦਾ ਜਾਂ ਲੋਕਲ ਪੇਸ਼ ਕਰਦੇ ਹਾਂ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ। ਅਗਰ ਕੋਈ ਸਾਨੂੰ ਇੱਦਾਂ ਦਾ ਪਾਇਆ ਜਾਂਦਾ ਜਾਂ ਕੋਈ ਟ੍ਰੈਫਿਕਿੰਗ ਦਾ ਜਾਂ ਫੋਰਸਡ ਲੇਬਰ ਹੈ ਕੋਈ ਜਾਂ ਹੋਰ ਹੈ, ਅਸੀਂ ਉਹਨਾਂ ਦਾ ਹੁਣ ਫਰਦਰ DNA test ਵੀ ਕਰਾਵਾਂਗੇ ਕਿ ਜਿਹੜਾ ਉਹਨਾਂ ਦਾ ਪੇਰੈਂਟ ਨਾਲ ਉਹਨੂੰ ਕੈਰੀ ਕਰ ਰਹੇ ਹਾਂ ਕਿ ਉਹਨਾਂ ਦੇ ਬਾਇਓਲੋਜੀਕਲ ਪੇਰੈਂਟ ਹੈਗੇ ਆ ਨਹੀਂ। ਜੇ ਨਹੀਂ ਪਾਇਆ ਜਾਂਦਾ, ਫਿਰ ਸਖਤ ਕਾਰਵਾਈ ਹੋਵੇਗੀ ਜੀ।
ਪ੍ਰਦੀਪ ਜੀ, ਜਿਨ੍ਹਾਂ ਕੋਲ ਆਧਾਰ ਕਾਰਡ ਮਿਲੇ ਨੇ, ਆਊਟਰ ਸਟੇਟ ਦੇ ਨੇ, ਉਹਨਾਂ ਤੋਂ ਰੀਜ਼ਨ ਪੁੱਛਿਆ ਕਿ ਉਹ ਕਿਉਂ ਇੱਥੇ ਰਹਿ ਰਹੇ ਨੇ ਜਾਂ ਇੱਥੇ ਕਿਉਂ ਭੀਖ ਮੰਗਣ ਦਾ ਕੰਮ ਕਰ ਰਹੇ ਨੇ?
ਜੀ। ਜੀ। ਹਾਂਜੀ, ਪੁੱਛਿਆ ਉਹਨਾਂ ਨੂੰ, ਲਾਸਟ ਵਾਰਨਿੰਗ ਦੇ ਕੇ ਛੱਡ ਵੀ ਰਹੇ ਹਾਂ। ਜੇ ਉਹ ਰਿਪੀਟਡ ਪਾਏ ਜਾਂਦੇ ਆ ਤਾਂ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਊ।
ਕੀ ਆਦੇਸ਼ ਕੀ ਨੇ ਉਹਨਾਂ ਨੂੰ ਕਰਨ ਦੇ?
ਦੁਬਾਰਾ ਨਾ ਕਰਨ ਜੀ, ਇਹਨੂੰ ਬੰਦ ਕਰਨ, ਅਤੇ ਜੇ ਕਿ ਦੁਬਾਰਾ ਮਿਲੇ ਉਹ, ਫਿਰ ਅਸੀਂ FIR ਦਰਜ।
ਆਪਣੇ ਆਪਣੇ ਵਾਪਸ ਸਟੇਟ ਦੇ ਵਿੱਚ ਜਾਣ ਦਾ ਵੀ ਕੁਝ ਕਿਹਾ ਹੈ ਕਿ ਆਪਣੇ ਆਪਣੇ ਸਟੇਟ 'ਚ ਜਾਣ ਵਾਪਸ?
ਇਹ ਤਾਂ ਹੁਣੀ ਜਿਹੜੇ ਆਪਾਂ ਨੂੰ ਮਿਲਿਆ ਕਿ ਅਸੀਂ ਜਾ ਰਹੇ ਹਾਂ।
ਨਹੀਂ, ਇਹ ਹਾਂਜੀ, ਉਹ ਖੁਦ ਹੀ ਕਹਿ ਰਹੇ ਸੀਗੇ ਅਸੀਂ ਹੁਣ ਪੰਜਾਬ ਨਹੀਂ ਆਵਾਂਗੇ ਜੇ। ਚਲੋ ਪਰ ਠੀਕ ਹੈ ਜੀ, ਉਹਨੂੰ ਲੋਕਲ ਅਸੀਂ ਉਹਨਾਂ ਨੂੰ ਇੱਕ ਵਾਰ ਛੱਡ ਦਿੱਤਾ ਵਾਰਨਿੰਗ ਦੇ ਕੇ।
ਸਰ, ਜਿਹੜੇ ਬੇਬੀ
ਤੇ ਪੇਰੈਂਟਸ ਵੀ ਉਹਨਾਂ ਦੇ ਨਾਲ ਹੁੰਦੇ ਆ, ਕਿਉਂਕਿ ਜ਼ਿਆਦਾਤਰ ਰੋਲ ਜਿਹੜਾ ਹੈਗਾ ਪੇਰੈਂਟਸ ਹੀ ਬੈਗਿੰਗ ਕਰਵਾਉਂਦੇ ਨੇ।
ਹਾਂਜੀ, ਪੇਰੈਂਟਸ ਨਾਲ ਹੈ ਜੀ। ਜੇ ਰਿਪੀਟਡ ਪਾਇਆ ਗਿਆ ਜੀ, ਅਸੀਂ FIR ਦਰਜ ਕਰਾਂਗੇ।
ਸਰ, ਜਿਹੜੇ ਮਦਰ ਫੀਡ ਬੇਬੀ ਹੈ, ਉਹਨਾਂ ਦਾ ਕੀ ਕੀਤਾ ਜਾ ਰਿਹਾ?
ਉਹਨਾਂ ਦਾ ਜੇ ਤਾਂ ਕੋਈ ਪ੍ਰੂਫ ਦੇ ਰਹੇ ਆ ਜਾਂ ਹੋਰ ਹੈ, ਸਾਨੂੰ ਲੱਗਦਾ ਜੀ, ਫਿਰ ਤਾਂ ਉਹਨਾਂ ਨੂੰ ਅਸੀਂ ਛੱਡ ਰਹੇ ਹਾਂ। ਜੇ ਲੱਗਦਾ ਕੋਈ ਉਹ ਬੱਚਾ ਨਹੀਂ ਹੈ ਜਾਂ ਕੋਈ, ਉਹਨਾਂ ਦੀ ਅਸੀਂ ਟੈਸਟਿੰਗ ਅੱਗੇ ਫਰਦਰ ਮੈਡੀਕਲ ਜਾਂ DNA test ਵਾਸਤੇ ਹੀ ਭੇਜਾਂਗੇ। ਜੇ ਨਹੀਂ ਪਾਇਆ ਜਾਂਦਾ, ਫਿਰ ਅਸੀਂ ਕਾਰਵਾਈ ਕਰਾਂਗੇ।
ਅੱਜ ਕੋਈ ਡੀਐਨਏ ਟੈਸਟ ਵਗੈਰਾ ਕਰਵਾਇਆ ਕਿਸੇ ਦਾ ਇੱਥੇ?
ਹਜੇ ਫਿਲਹਾਲ ਚੱਲ ਰਿਹਾ ਜੀ, ਹਜੇ ਭੇਜਾਂਗੇ, ਕੱਲ੍ਹ ਨੂੰ ਪਤਾ ਲੱਗ ਜੂਗਾ ਜੀ। ਹਜੇ ਫਿਲਹਾਲ ਕੋਈ ਨਹੀਂ, ਪ੍ਰੀਲਿਮਿਨਰੀ ਹੈ ਜੀ ਹਜੇ।
ਸਰ, ਜਿਨ੍ਹਾਂ ਨੂੰ ਲਿੱਤਾ ਉਹਨਾਂ ਨੂੰ ਕਿੱਥੇ ਰੱਖਣ ਦਾ ਕੋਈ ਅਰੇਂਜਮੈਂਟ ਵਗੈਰਾ ਕੀਤਾ ਹੋਇਆ?
ਅਸੀਂ ਚਿਲਡਰਨ ਹੋਮ ਭੇਜ ਰਹੇ ਹਾਂ ਜੀ, SOS Rajpura ਸਾਡਾ ਹੋਮ ਹੈਗਾ ਜੀ, ਫਿਲਹਾਲ ਉੱਥੇ ਰੱਖਾਂਗੇ ਜਦ ਤੱਕ ਸਾਨੂੰ ਪੂਰਾ ਕਲੀਅਰ ਨਹੀਂ ਹੋ ਜਾਂਦਾ ਜੀ।